ਇਸ ਟੌਪਿਕ ਨੂੰ ਚੱਕਿਆ ਨਹੀਂ, ਇਸ ਟੌਪਿਕ ਦੇ ਉੱਤੇ ਫਿਲਮ ਨਹੀਂ ਆਈ ਕਿ ਜਵਾਕਾਂ ਨੂੰ ਕੁੱਟ ਮਾਰ ਕੇ ਪੜ੍ਹਾਉਣਾ ਚਾਹੀਦਾ, ਉਹਨਾਂ ਨੂੰ ਪਾਲਣਾ ਚਾਹੀਦਾ, ਕੁੱਟ ਮਾਰ ਕੇ ਪਾਲਣਾ ਚਾਹੀਦਾ। ਕਈ ਵਾਰੀ ਆਪਾਂ ਸਿਰਫ ਆਪਣਾ ਹੀ ਪੁਆਇੰਟ ਆਫ View ਦੇਖਦੇ ਹਾਂ, ਬੱਚਿਆਂ ਦਾ ਪੁਆਇੰਟ ਆਫ View ਨਹੀਂ ਦੇਖਦੇ, ਜਾਂ ਬੱਚੇ ਸਿਰਫ ਆਪਣਾ ਪੁਆਇੰਟ ਆਫ View ਦੇਖਦੇ, ਆਪਣੇ ਪੇਰੈਂਟਸ the point of View ਨਹੀਂ ਦੇਖਦੇ।
सबसे पहले ਸਤਿ ਸ੍ਰੀ ਅਕਾਲ ਸਾਰਿਆਂ ਨੂੰ। <laughs> ये मैंने सीखा है।
ਰੰਬੇ ਤੇ ਬੱਚੇ ਜਿਹੜੇ ਆ ਉਹ ਚੰਡੇ ਹੀ ਕੰਮ ਦਿੰਦੇ ਨੇ। ਕੁੱਟ ਬਹੁਤ ਕੁਝ ਸੰਵਾਰਦੀ ਵੀ ਹੈ ਤੇ ਕੁੱਟ ਬਹੁਤ ਕੁਝ ਵਿਗਾੜਦੀ ਵੀ ਹੈ।
ਪੰਜਾਬੀ ਜਿੱਥੇ ਮਰਜ਼ੀ ਚਲੇ ਜੇ, ਪੰਜਾਬੀ ਪੰਜਾਬ ਤੋਂ ਬਾਹਰ ਤਾਂ ਜਾ ਸਕਦਾ, ਪਰ ਪੰਜਾਬੀ ਚੋਂ ਪੰਜਾਬ ਨਹੀਂ ਜਾ ਸਕਦਾ, ਹਨਾ?
ਜੈਲੇ।
ਹਾਂਜੀ ਡੈਡੀ।
ਦੇਸ਼ ਦੀ ਰਾਜਧਾਨੀ ਕਿਹੜੀ ਹੈ?
ਨਵੀਂ ਦਿੱਲੀ।
ਪਹਿਲਾਂ ਦੇਸ਼ ਤਾਂ ਪੁੱਛ ਲੈ।
ਆਪਾਂ ਹਮੇਸ਼ਾ ਸਾਰੇ ਜਾਣੇ ਸਾਰਾ ਜ਼ੋਰ ਬੱਚੇ ਨੂੰ ਸਮਝਾਉਣ ਤੇ ਲਾਉਂਦੇ ਆ। ਮੈਨੂੰ ਲੱਗਦਾ ਜੇ ਥੋੜ੍ਹਾ ਜਿਹਾ ਜ਼ੋਰ ਆਪਾਂ ਉਹਨਾਂ ਨੂੰ ਸਮਝਣ ਤੇ ਲਾਈਏ ਤਾਂ ਬਹੁਤ ਚੀਜ਼ਾਂ ਦਾ ਹੱਲ ਈਜ਼ੀ ਨਿਕਲ ਸਕਦਾ ਵਾ। ਉਹ ਕਿਰਦਾਰ ਅਸੀਂ ਸਰਦਾਰ ਹੀ ਦਿਖਾਉਣਾ ਸੀਗਾ ਤੇ ਘਰੇ ਬੈਠੇ ਗੱਲਾਂ ਕਰੀਏ ਤੇ ਛਿੰਦਾ ਕਹਿੰਦਾ ਮੇਰਾ ਵੀ ਆਡੀਸ਼ਨ ਲਓ, ਤੇ ਮੈਂ ਕਿਹਾ ਯਾਰ ਇਹਦਾ ਆਡੀਸ਼ਨ ਨਾ ਬਾਹਰ ਜਾ ਕੇ ਲਓ, ਇੱਥੇ ਤਾਂ ਇਹਨੇ ਆਡੀਸ਼ਨ ਵਧੀਆ ਕਰ ਦੇਣਾ। ਹਾਸੇ ਮਜ਼ਾਕ 'ਚ ਉਹਦਾ ਅਸੀਂ ਆਡੀਸ਼ਨ ਕੀਤਾ ਤੇ ਉਹਦਾ ਆਡੀਸ਼ਨ ਬਹੁਤ ਅੱਛਾ ਹੋਇਆ।
कल को अगर मुझे प्रोस्थेटिक्स दे के, मेकअप करके मुझे दादी का भी रोल मिले, मैं तो मतलब क्यों नहीं करूंगी? मतलब ये तो क्राफ्ट की बात है।
Shinda Shinda no papa 10 ਮਈ ਨੂੰ ਰਿਲੀਜ਼ ਹੋ ਜਾਣੀ ਹੈ। ਸੋ ਇੱਕ ਸੋਸ਼ਲ Comedy ਆ। ਮੈਨੂੰ ਲੱਗਦਾ ਕਿ ਇੱਕ ਬੜਾ ਵੱਡਾ ਮੁੱਦਾ ਸੀਗਾ ਜਿਹਦੇ ਉੱਤੇ ਕਦੇ ਕਿਸੇ ਨੇ ਇਸ ਟੌਪਿਕ ਨੂੰ ਚੱਕਿਆ ਨਹੀਂ, ਇਸ ਟੌਪਿਕ ਦੇ ਉੱਤੇ ਫਿਲਮ ਨਹੀਂ ਆਈ ਕਿ ਜਵਾਕਾਂ ਨੂੰ ਕੁੱਟ ਮਾਰ ਕੇ ਪੜ੍ਹਾਉਣਾ ਚਾਹੀਦਾ, ਉਹਨਾਂ ਨੂੰ ਪਾਲਣਾ ਚਾਹੀਦਾ, ਕੁੱਟ ਮਾਰ ਕੇ ਪਾਲਣਾ ਚਾਹੀਦਾ, ਕਿਉਂਕਿ ਆਪਣੇ ਤਾਂ ਬਹੁਤ ਮੇਰੇ ਖਿਆਲ 'ਚ 90% ਬੰਦਿਆਂ ਦੀ ਬਹੁਤ ਕੁਟਾਈ ਹੋਈ ਆ, ਸਕੂਲਾਂ 'ਚ ਵੀ, ਘਰੇ ਵੀ। ਸੋ ਅੱਜ ਕੱਲ੍ਹ ਮਾਹੌਲ ਚੇਂਜ ਹੁੰਦਾ ਜਾ ਰਿਹਾ ਵਾ ਤੇ ਜੇ ਟੀਚਰ ਵੀ ਹੱਥ ਲਾ ਦਿੰਦਾ ਤਾਂ ਪੇਰੈਂਟਸ ਚਲੇ ਜਾਂਦੇ ਨੇ। ਅੱਜ ਕੱਲ੍ਹ ਕਹਿੰਦੇ ਤੁਸੀਂ ਸਾਡੇ ਮੁੰਡੇ ਨੂੰ ਕੁੱਟਿਆ ਜੀ। ਸੋ ਅੱਜ ਵਾਲੇ ਠੀਕ ਆ ਜਾਂ ਪਹਿਲਾਂ ਵਾਲੇ ਠੀਕ ਸੀ? ਸੋ ਉਸ ਤਰ੍ਹਾਂ ਦੀ ਇੱਕ ਫਿਲਮ ਆ। ਕੋਸ਼ਿਸ਼ ਕੀਤੀ ਆ ਕਿ ਕਈ ਵਾਰੀ ਆਪਾਂ ਸਿਰਫ ਆਪਣਾ ਹੀ ਪੁਆਇੰਟ ਆਫ View ਦੇਖਦੇ ਹਾਂ, ਬੱਚਿਆਂ ਦਾ ਪੁਆਇੰਟ ਆਫ View ਨਹੀਂ ਦੇਖਦੇ, ਜਾਂ ਬੱਚੇ ਸਿਰਫ ਆਪਣਾ ਪੁਆਇੰਟ ਆਫ View ਦੇਖਦੇ, ਆਪਣੇ ਪੇਰੈਂਟਸ the point of View ਨਹੀਂ ਦੇਖਦੇ। ਸੋ ਦੋਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਮੀਦ ਹੈ ਇੱਕ ਚੰਗਾ ਸੁਨੇਹਾ ਮਿਲੂਗਾ ਇਸ ਫਿਲਮ ਦੇ ਨਾਲ। ਤੇ ਬਾਕੀ ਐਂਟਰਟੇਨਿੰਗ ਤਾਂ ਹੈਗੀ ਹੈਗੀ ਆ ਜੀ, ਤੁਸੀਂ ਮੋਟਾ ਮੋਟਾ ਟ੍ਰੇਲਰ 'ਚ ਮਸਾਲਾ ਦੇਖਿਆ ਹੀ ਆ ਵੀ ਕਿੱਦਾਂ ਦੀ ਫਿਲਮ ਹੈ।
वेल, मेरा डेब्यू है, पहली फिल्म है। सबसे पहले ਸਤਿ ਸ੍ਰੀ ਅਕਾਲ ਸਾਰਿਆਂ ਨੂੰ। <laughs> ये मैंने सीखा है।
और फिल्म में अक्सर हर किसी ने कहा है और सबसे ज़्यादा शिंदे ने कहा है, तो मैंने ये शिंदे से सीखा है। और शिंदे से मैंने इस फिल्म में बहुत बहुत सारी चीज़ें सीखी हैं। ना कि जो सोशल मैसेज हम शिंदा के थ्रू देना चाहते हैं, उसके अलावा भी he is a brilliant performer, a brilliant actor। और मेरे लिए punjab में डेब्यू करने इससे अच्छी शुरुआत नहीं हो सकती थी। मुझे इतने अच्छे प्रोडक्शन और इतने अच्छे को एक्टर्स के साथ काम करने को मिला, इतने अच्छे डायरेक्टर्स, राइटर्स के साथ, एक्टर्स के साथ काम करने को मिला। सो I am blessed। बहुत ही प्यारा मैसेज है। ये सब्जेक्ट कभी टच नहीं हुआ है, जहाँ तक मुझे बताया गया है। कभी भी इस सब्जेक्ट पे फिल्म नहीं बनी है कि पेरेंट्स बच्चों को कुटते हैं <laughs> punjab में। तो कितना ज़रूरी है और कितना ज़रूरी ये भी है कि हर बात पे पिटाई लगाना इम्पोर्टेंट नहीं है। तो मुझे तो बहुत मज़ा आया शूटिंग करने में एंड आपको भी ये फिल्म देखकर बहुत बहुत मज़ा आएगा। आप और सबसे अच्छी बात यह है कि आप अपने बड़े बूढ़े बच्चे सब लोग, मम्मी पापा, दादाजी दादी जी, सब लोग मिलके ये फिल्म देखने जा सकते हैं कि नहीं?
ਬਿਲਕੁਲ 100%। ਤੁਹਾਨੂੰ
बहुत, इतनी पूछो मत, मम्मी से तो इतनी पड़ी है कि पूछो मत।
ਮੈਨੂੰ ਕਿਤੇ ਕਿਤੇ ਐਂ ਲੱਗਦਾ ਹੁੰਦਾ ਵਾ ਵੀ ਜਿਹੜੇ ਆਪਣੇ ਫੀਲਡ 'ਚ ਨੇ, ਆਪਣੇ ਫੀਲਡ ਦਾ ਮਤਲਬ ਇਹ ਨਹੀਂ ਵੀ ਜਿਹੜੇ ਅਸੀਂ ਬੈਠੇ ਆ, ਜਿਹੜੇ ਇੱਧਰ ਵੀ ਬੈਠੇ ਨੇ ਕੈਮਰਿਆਂ ਵਾਲੇ। ਸੋ ਇਹ ਸਾਰਿਆਂ ਦੀ ਕੁੱਟ ਬਹੁਤ ਪਈ ਹੁੰਦੀ ਹੈ, ਕਿਉਂਕਿ ਇਹਨਾਂ ਦਾ ਧਿਆਨ ਹਮੇਸ਼ਾ ਹੀ ਪੁੱਠੇ ਸਿੱਧੇ ਕੰਮਾਂ ਵਾਲੇ ਪਾਸੇ ਜ਼ਿਆਦਾ ਹੁੰਦਾ ਹੈ ਨਾ। ਸਕੂਲ ਦੇ ਵਿੱਚ ਵੀ ਜਿਹੜੇ ਉਹ ਜਾਂਦੇ ਹੁੰਦੇ ਨੇ ਬਾਲ ਸਭਾ ਦੇ ਵਿੱਚ ਨੂੰ ਭੱਜੇ, ਉਹਨਾਂ ਦੀ ਬਹੁਤ ਕੁਟਾਈ ਹੁੰਦੀ ਰਹੀ ਆ। ਸੋ ਸਾਰੇ ਹੀ ਉਹ ਨੇ ਮੋਟੇ ਮੋਟੇ।
ਅਸਲ 'ਚ ਇਹ ਜਦੋਂ ਫਿਲਮ ਕਰਨੀ ਸੀ, ਪਹਿਲਾਂ ਵੀ ਗੱਲ ਕਰਦੇ ਸੀਗੇ, ਮੇਰੇ ਕੱਪੜੇ ਕੁੱਪੜੇ ਜਦੋਂ ਪਵਾ ਦਿੰਦੇ ਸੀ ਨਾ, ਤੇ ਮੈਂ ਬਾਈ ਕੋਲੇ ਵੈਂਟੀ 'ਚ ਜਾਂਦਾ ਸੀ। ਮੈਂ ਕਹਿੰਦਾ ਬਾਈ ਜੀ ਵੀ ਮੈਨੂੰ ਤਾਂ ਸੋਹਣਾ ਜਿਹਾ ਹੀ ਵਾਹਵਾ ਬਣਾਤਾ ਇਹਨਾਂ ਨੇ, ਵੀ ਕਿਵੇਂ ਆ ਮਾਹੌਲ। ਇਹਦੇ 'ਚ ਮੇਰੇ ਵਾਲਾ ਕਰੈਕਟਰ ਹੈ ਜਿਹੜਾ, ਉਹ ਬਿਲਕੁਲ ਹੀ ਪੰਮੇ ਤੋਂ ਹਟ ਕੇ ਹੈ। ਔਰ ਬਿਲਕੁਲ ਜਿਵੇਂ ਬਾਈ ਉਹਦੇ ਗੱਲ ਕਰਦੇ ਸੀ ਵੀ ਅਰਦਾਸ ਮੇਰੀ ਜ਼ਿੰਦਗੀ ਦਾ, ਅਰਦਾਸ 'ਚ ਵੀ ਉਹ ਅਲੱਗ ਕਿਸਮ ਦਾ ਕਰੈਕਟਰ ਹੋਊਗਾ। ਇਹ ਹਾਸੇ ਠੱਠੇ ਵਾਲਾ ਕਰੈਕਟਰ ਹੈ। ਨਾਂ ਇਹਦਾ ਮੱਖਣ ਹੈ ਤੇ ਗੁਰੀ ਦਾ ਡੈਡੀ ਹੈ, ਤੇ ਜਿਹੜੀ ਗੁਰੀ ਦੀ ਪਰੇਡ ਹੁੰਦੀ ਹੈ ਇਹਦੇ 'ਚ, ਫਿਰ ਉਹ ਤੁਸੀਂ ਦੇਖਿਆ, ਟ੍ਰੇਲਰ 'ਚ ਵੀ ਦੇਖਿਆ। ਤੇ ਮੇਰੇ ਤਾਂ ਆਪ ਵੈਸੇ ਬਹੁਤ ਮੇਰੇ ਬਹੁਤ ਪੈਂਦੀਆਂ ਰਹੀਆਂ, ਕਿਉਂਕਿ ਮੈਂ ਗੋਲੀਆਂ ਬਹੁਤ ਖੇਡਦਾ ਸੀ, ਫੋਟੋਆਂ ਬਹੁਤ ਖੇਡਦਾ ਸੀ, ਪਤੰਗਾਂ ਬਹੁਤ ਉਡਾਉਂਦੇ ਸੀ। ਕੇਰਾਂ VCR ਸਾਡੇ ਸ਼ੋਰੀਕਿਆਂ ਨੇ ਚਲਾਇਆ ਉੱਥੇ, ਮੈਨੂੰ ਅੱਜ ਵੀ ਯਾਦ ਆ, ਸ਼ਕਤੀ ਫਿਲਮ ਚੱਲਦੀ ਸੀ ਲੰਬੂ ਦੀ। ਤੇ ਉਹ ਮੈਨੂੰ ਹੁਣ ਵੀ ਯਾਦ ਆ ਵੀ ਪੇਟੀਆਂ ਜਿਹੀਆਂ ਵੇਚਦੀ ਅਮਰੀਸ਼ ਪੁਰੀ, ਉਹ ਕਰੇਨ ਜੀ ਲੈ ਕੇ ਉਹ ਆ ਜਾਂਦਾ ਤੇ ਮੈਨੂੰ ਆਵਾਜ਼ ਪੈ ਗਈ। ਮੇਰਾ ਬੇਲੀ ਸੀਗਾ ਟੀਟੂ, ਉਹ ਕਹਿੰਦਾ ਵੀ ਤੈਨੂੰ ਡੈਡੀ ਸੱਦਦਾ ਤੇਰਾ। ਮੈਂ ਸਕੂਲੋਂ ਭੱਜ ਕੇ ਗਿਆ ਸੀ ਫਿਲਮ ਦੇਖਣ। ਤੇ ਮੈਨੂੰ ਹੁੰਦਾ ਸੀਗਾ ਵੀ ਜ਼ਿੰਦਗੀ ਫੇਰ ਹੀ ਸਫਲ ਹੈ ਵੀ ਜੇ ਲੰਬੂ ਦੀਆਂ 5 ਫਿਲਮਾਂ ਦੇਖਾਂਗੇ ਨਾ, ਅੰਧਾ ਕਾਨੂੰਨ, ਦੇਸ਼ ਪ੍ਰੇਮੀ, ਮਿਸਟਰ ਨਟਵਰ ਲਾਲ ਤੇ ਸ਼ਕਤੀ ਉਹਨਾਂ ਚੋਂ ਇੱਕ ਸੀਗੀ। ਮੈਂ ਜਾ ਵੜਿਆ। ਉਹ ਡੈਡੀ ਨੇ ਫਿਰ ਮੈਨੂੰ ਬਸ ਰਾਹ 'ਚ ਆਉਂਦਿਆਂ, ਮੰਮੀ ਨੂੰ ਤਾਂ ਸਾਡੇ ਚਾਚੀ ਸੀਗੀ, ਉਹਦੇ ਪੈਰੀ ਹੱਥ ਲਾ ਕੇ ਉੱਥੇ ਖੜ੍ਹ ਗਈ। ਤੇ ਜਦੋਂ ਤੀਕਰ ਮੈਂ, ਮੰਮੀ ਮੇਰੇ 15 ਕੁ ਮਿੰਟਾਂ ਬਾਅਦ ਘਰੇ ਆਏ ਤੇ ਮੈਂ ਭੜੋਲੇ ਵਰਗਾ ਕੀਤਾ ਪਿਆ ਸੀ, ਬਹੁਤ ਕੁੱਟਿਆ ਡੈਡੀ ਨੇ ਮੇਰੇ ਨੇ।
ਸੋ ਇਹ ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਕਲਚਰ ਹੀ ਆ ਸਾਡਾ। ਕਈ ਗੱਲਾਂ ਹੀ ਆ, ਤੁਸੀਂ ਇਹਦੇ 'ਚ ਇਹ ਪਿਓ ਵੀ ਦੇਖੋਗੇ ਵੀ ਜਿਹੜਾ ਕੁੱਟਦਾ ਰਹਿੰਦਾ, ਉਹ ਪਿਓ ਵੀ ਦੇਖੋਗੇ ਜਿਹੜਾ ਤਰਸਦਾ ਕੁੱਟਣ ਨੂੰ, ਉਹ ਜਵਾਕ ਵੀ ਦੇਖੋਗੇ ਜਿਨ੍ਹਾਂ ਨੂੰ ਛਿੱਤਰ ਖਾ ਕੇ ਸਵਾਦ ਆਉਂਦਾ, ਉਹ ਜਵਾਕ ਵੀ ਦੇਖੋਗੇ ਜਿਹੜੇ ਕਹਿੰਦੇ ਵੀ ਨਹੀਂ ਕੁੱਟਣਾ ਚਾਹੀਦਾ। ਕਰ ਕਰਾ ਕੇ ਜਿਹੜਾ ਇਹਦਾ ਨਤੀਜਾ ਨਿਕਲਦਾ, ਉਹ ਨਿਕਲਦਾ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਬੱਚਿਆਂ ਨੂੰ ਪਿਆਰ ਨਾਲ, ਤਰੀਕੇ ਨਾਲ ਸਾਨੂੰ ਕਿਵੇਂ ਟੈਕਲ ਕਰਨਾ ਚਾਹੀਦਾ। ਔਰ ਮੈਨੂੰ ਬਹੁਤ ਵਾਰੀ ਗੱਲ ਹੁੰਦੀ ਸੀਗੀ, ਜਾਂ ਮੈਂ ਕਿਸੇ ਕ੍ਰੀਏਟਿਵ ਬੰਦਿਆਂ 'ਚ ਜਾਂ ਕਿਤੇ ਸਾਹਿਤ ਸਭਾ 'ਚ ਜਾ ਵੜਿਆ, ਜਾਂ ਮੈਂ ਬੰਬੇ ਜਾਂਦਾ ਸੀ, ਜਾਂ ਕਿਤੇ ਗੱਲ ਚੱਲਦੀ ਸੀ, ਜਾਂ ਔਲਖ ਸਾਹਿਬ ਸੀਗੇ, ਵੀ ਪੰਜਾਬੀ ਦੇ ਵਿੱਚ ਬੱਚਿਆਂ ਨੂੰ ਲੈ ਕੇ ਨਹੀਂ ਫਿਲਮਾਂ ਬਣਦੀਆਂ ਪਈਆਂ। ਵੀ ਆਮਿਰ ਖਾਨ ਸਾਹਿਬ ਨੇ ਬਣਾਈ ਸੀ ਤਾਰੇ ਜ਼ਮੀਨ ਪਰ, ਔਰ ਅਸੀਂ ਜੇ ਇਰਾਨੀ ਸਿਨੇਮੇ ਵੱਲੀ ਜਾਈਏ, ਮਾਜਿਦ ਮਜੀਦੀ ਸਾਹਿਬ ਬਣਾਉਂਦੇ ਹੁੰਦੇ, ਔਰ ਵੀ ਇੱਧਰ ਨਹੀਂ ਬਣਦੀਆਂ। ਇਹ ਜਦੋਂ ਹੀ ਮੈਨੂੰ ਬਾਈ ਜੀ ਨਾਲ ਮੇਰੀ ਗੱਲ ਹੋਈ, ਕਹਿੰਦੇ ਪ੍ਰਿੰਸ ਤੈਨੂੰ ਵੀ ਤੇਰੀ ਲੀਹ ਤੋਂ ਹਟ ਕੇ ਕਰੈਕਟਰ ਕਰਾਉਣਾ, ਵੀ ਤੇਰੇ 'ਚ ਜਿਹੜਾ ਇੱਕ ਕਾਮੇਡੀ ਵਾਲਾ ਇੱਕ ਅੱਡ ਤੜਕਾ ਹੈਗਾ ਨਾ, ਉਹ ਵੀ ਆਪਾਂ ਯੂਜ਼ ਕਰਨਾ। ਮੈਂ ਕਿਹਾ ਜੀ ਠੀਕ ਹੈ। ਮੈਨੂੰ ਜਦੋਂ ਲਾਈਨ ਸੁਣਾਈ ਨਾ, ਮੈਨੂੰ ਬੜੀ ਅੰਦਰੋਂ ਖੁਸ਼ੀ ਹੋਈ ਵੀ ਬੱਚਿਆਂ ਦੇ ਲਈ ਫਿਲਮ ਇੱਕ ਆਈ ਹੈ, ਜਿਹਦੇ 'ਚ ਸ਼ਿੰਦਾ, ਗੁਰੀ ਹੈ, ਹੋਰ ਪਿੰਡ ਦੇ ਬਹੁਤ ਜਵਾਕ ਆ।
ਤਿੰਨ ਚਾਰ ਪੀੜ੍ਹੀਆਂ ਦੇ ਨਾਲ ਜਿਹੜੀ ਉਹ ਸੰਬੰਧਿਤ ਫਿਲਮ ਹੈ ਕਿ ਮੈਂ ਦਾਦਾ ਹਾਂ, ਬਟ ਮੇਰੀ ਵੀ ਇੱਕ ਮਾਂ ਹੈ, ਉਹ ਮੈਨੂੰ ਵੀ ਕੁੱਟ ਲੈਂਦੀ ਹੈ ਫਿਲਮ 'ਚ। ਬਾਕੀ ਇਹ ਹੈ ਕਿ ਕੁੱਟ ਜਿਹੜੀ ਆ ਉਹ ਤਾਂ ਪੰਜਾਬੀ ਦੇ ਵਿੱਚ ਕਹਾਵਤ ਹੁੰਦੀ ਸੀ ਉਹਨਾਂ ਵੇਲਿਆਂ 'ਚ ਕਿ ਰੰਬੇ ਤੇ ਬੱਚੇ ਜਿਹੜੇ ਆ ਉਹ ਚੰਡੇ ਹੀ ਕੰਮ ਦਿੰਦੇ ਨੇ। ਕੁੱਟ ਬਹੁਤ ਕੁਝ ਸੰਵਾਰਦੀ ਵੀ ਹੈ ਤੇ ਕੁੱਟ ਬਹੁਤ ਕੁਝ ਵਿਗਾੜਦੀ ਵੀ ਹੈ, ਕਿਉਂਕਿ ਜਿਉਂ-ਜਿਉਂ ਨਵੀਆਂ-ਨਵੀਆਂ ਖੋਜਾਂ ਹੁੰਦੀਆਂ ਫਿਰ ਪਤਾ ਲੱਗਦਾ ਕਿ ਉਹਨਾਂ ਚੀਜ਼ਾਂ ਦੇ ਅਸਰ ਜਿਹੜੇ ਨੇ ਉਹ ਕਿਵੇਂ ਹੁੰਦੇ ਨੇ। ਤੇ ਇਸ ਫਿਲਮ ਦੇ ਵਿੱਚ ਵੱਖਰੀ ਗੱਲ ਹੈ ਕਿ ਮੈਂ ਇੱਕ ਬੜਾ ਅੜਬ ਸੁਭਾਅ ਦਾ ਬੰਦਾ, ਜਿਹੜਾ ਕਿਉਂਕਿ ਅਚੇਤ ਤੌਰ ਦੇ ਉੱਤੇ ਹੀ, ਕਿਉਂਕਿ ਸਾਡੇ ਸਮੇਂ 'ਚ ਹੁੰਦਾ ਕਿ ਅਚੇਤ ਤੌਰ ਤੇ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕਿਸੇ ਨੂੰ ਗਾਲ ਕੱਢ ਦਿੰਦੇ ਹਾਂ, ਕਿਸੇ ਨੂੰ ਕੁੱਟ ਲੈਂਦੇ ਹਾਂ, ਕਿਸੇ ਨੂੰ ਕਰਦੇ ਹਾਂ, ਪਰ ਉਹਦਾ ਅਸਰ ਅਗਾੜੀ ਕਿੰਜ ਹੁੰਦਾ। ਪਰ ਇਸ ਕਿਰਦਾਰ ਨੂੰ ਕਰਦੇ ਹਾਂ, ਫਿਰ ਜਦੋਂ ਇੱਕ ਸ਼ੇਡਸ ਆਉਂਦੇ ਨੇ ਕਿ ਉਹ ਬੰਦਾ ਖੁਦ ਮਹਿਸੂਸ ਕਰਦਾ ਕਿ ਯਾਰ ਅਚੇਤ ਤੌਰ ਤੇ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ। ਸੋ ਇੱਕ ਪਛਤਾਵਾ ਵੀ ਆ। ਕਿਰਦਾਰ ਦੇ ਤੌਰ ਤੇ ਕੰਮ ਕਰਦੇ ਮੈਨੂੰ ਬਹੁਤ ਮਜ਼ਾ ਆਇਆ।
ਮੈਂ ਹੈਗਾ ਸਿਆਣਾ, ਮੈਂ ਕੁੱਟ ਖਾਂਦਾ ਹੀ ਨਹੀਂ।
ਅੱਛਾ।
ਸਾਰੇ ਦੇਖਣ ਜਾਓ ਫਿਲਮ, ਪੂਰੀ ਕਾਮੇਡੀ ਵੀ ਹੈ ਤੇ ਪੂਰੀ ਉਹ ਵੀ ਹੈ, ਇਮੋਸ਼ਨਲ ਵੀ ਹੈ।
ਕੀ ਬਾਤ ਹੈ, very good, thank you so much.
ਮੈਂ ਇੱਕ ਗੱਲ ਕਹਿਣਾ ਕਿ ਜਿਹੜੇ ਆਪਣੇ ਬਾਹਰ ਜਿਹੜੇ ਪੰਜਾਬੀ ਭੈਣ ਭਰਾ ਕਹਿੰਦੇ ਨੇ ਕਿ ਉਹਨਾਂ ਦੇ ਜਵਾਕਾਂ ਨੇ ਉਹਨਾਂ ਦੀ ਕੰਪਲੇਂਟ ਕਰਤੀ, ਉਹਨਾਂ ਨੂੰ ਥਾਣੇ ਪਹੁੰਚਾਤਾ, ਉਹ ਰੀਜ਼ਨ ਕੀ ਆ ਵੀ ਪੰਜਾਬੀ ਜਿੱਥੇ ਮਰਜ਼ੀ ਚਲੇ ਜੇ, ਪੰਜਾਬੀ ਪੰਜਾਬ ਤੋਂ ਬਾਹਰ ਤਾਂ ਜਾ ਸਕਦਾ ਪਰ ਪੰਜਾਬੀ ਚੋਂ ਪੰਜਾਬ ਨਹੀਂ ਜਾ ਸਕਦਾ, ਹਨਾ? ਤੇ ਉਹਨਾਂ ਨੇ ਤਾਂ ਆਪਦੇ ਜਵਾਕ ਉਵੇਂ ਹੀ ਪਾਲਣੇ ਆ ਜਿਹੜਾ ਤਰੀਕਾ ਉਹਨਾਂ ਨੂੰ ਆਉਂਦਾ ਹੈ।
ਜੈਲੇ।
ਹਾਂਜੀ ਡੈਡੀ।
ਦੇਸ਼ ਦੀ ਰਾਜਧਾਨੀ ਕਿਹੜੀ ਹੈ?
ਨਵੀਂ ਦਿੱਲੀ।
ਪਹਿਲਾਂ ਦੇਸ਼ ਤਾਂ ਪੁੱਛ ਲਾ। ਹੁਣ ਗੱਲ ਚਪੇੜੇ ਦਾ ਜਿਹੜਾ ਸਵਾਦ ਹੈ ਨਾ ਅਸਲ 'ਚ ਉਹ ਆਉਂਦਾ ਨਹੀਂ
ਹੈਗੀ ਲਈ ਉਹ ਪ੍ਰਿੰਸ ਨੂੰ ਅੰਦਰੋਂ ਫੀਲਿੰਗ ਹੋ ਰਹੀ ਆ ਵੀ ਸਵਾਦ ਚਪੇੜ ਨਾਲ ਹੀ ਆਉਣਾ ਸੀ।
ਵੀ ਹੁਣ ਆਹ ਖਾਲੀ ਜਿਹਾ ਰਹਿ ਗਿਆ, ਨਹੀਂ ਐ ਮਾਰ ਕੇ ਟਕਾ ਕੇ ਪਹਿਲਾਂ ਦੇਸ਼ ਤਾਂ ਪੁੱਛ ਲਾ, ਹਨਾ। ਸੋ ਇਹਦਾ ਆਪਦਾ ਸਵਾਦ ਆ। ਦੇਖੋ, ਗਾਲਾਂ ਘਿਓ ਦੀਆਂ ਨਾਲਾਂ, ਮਾਂ ਪਿਓ ਦੀਆਂ ਸਾਰੀਆਂ ਚੀਜ਼ਾਂ ਹੀ ਹੁੰਦੀਆਂ।
ਇੱਕ ਪ੍ਰੋਬਲਮ ਹਮੇਸ਼ਾ ਰਹਿੰਦੀ ਆ, ਖਾਸ ਕਰਕੇ ਮੈਂ ਕਹਿਣਾ ਹੁੰਦਾ ਕਿ ਇੱਥੇ ਇਹ ਆਪਾਂ ਜਿਸ ਦੇਸ਼ ਦੇ ਵਿੱਚ ਹੈਗੇ ਆ, ਜਿੱਥੇ ਆਪਾਂ ਪੜ੍ਹੇ ਆ ਤੇ ਜਿਹੜੇ ਆਪਾਂ ਨੂੰ ਪੜ੍ਹਾਉਂਦੇ ਆ ਜਾਂ ਆਪਣੇ ਪੇਰੈਂਟਸ ਆ ਜਾਂ ਆਪਣੇ ਟੀਚਰ ਆ, ਆਪਾਂ ਹਮੇਸ਼ਾ ਸਾਰੇ ਜਾਣੇ ਸਾਰਾ ਜ਼ੋਰ ਬੱਚੇ ਨੂੰ ਸਮਝਾਉਣ ਤੇ ਲਾਉਂਦੇ ਆ। ਮੈਨੂੰ ਲੱਗਦਾ ਜੇ ਥੋੜ੍ਹਾ ਜਿਹਾ ਜ਼ੋਰ ਆਪਾਂ ਉਹਨਾਂ ਨੂੰ ਸਮਝਣ ਤੇ ਲਾਈਏ ਤਾਂ ਬਹੁਤ ਚੀਜ਼ਾਂ ਦਾ ਹੱਲ ਈਜ਼ੀ ਨਿਕਲ ਸਕਦਾ ਵਾ। ਸੋ ਆਪਾਂ ਉਹਨਾਂ ਨੂੰ ਸਮਝਦੇ ਨਹੀਂ ਗੇ ਕਿ ਉਹ ਕੀ ਚਾਹੁੰਦੇ ਨੇ, ਹਨਾ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦੇ ਪੇਰੈਂਟਸ, ਕਿਉਂਕਿ ਪੇਰੈਂਟਸ ਜੇ ਕਿਸੇ ਨੂੰ ਬੱਚੇ ਨੂੰ ਕੁੱਟਦੇ ਆ, ਮਾਰਦੇ ਆ, ਕੁਛ ਵੀ ਕਰਦੇ ਆ, ਤਾਂ ਉਹ ਬੱਚੇ ਦੇ ਫਿਊਚਰ ਲਈ ਹੀ ਕਰਦੇ ਆ, ਬੱਚੇ ਲਈ ਹੀ ਕਰਦੇ ਆ, ਹਨਾ। ਬਟ ਆਪਾਂ ਨੂੰ ਇੱਕ ਬੱਚੇ ਦਾ ਪੁਆਇੰਟ ਆਫ View ਦੇਖਣਾ ਜ਼ਰੂਰ ਚਾਹੀਦਾ ਕਿ ਯਾਰ ਕੀ ਇਸ ਤਰ੍ਹਾਂ ਦੀ ਗੱਲ ਆ, ਹਨਾ। ਤੇ ਉਹ ਜ਼ਰੂਰੀ ਆ ਮੈਨੂੰ ਲੱਗਦਾ ਸਾਰਿਆਂ ਦੇ ਲਈ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਕਿ ਜੋ ਮੇਰੇ ਬੱਚੇ ਬਣਨਾ ਚਾਹੁੰਦੇ ਆ, ਮੈਂ ਉਹਨਾਂ ਦੀ ਸਪੋਰਟ ਕਰ ਸਕਾਂ, ਉਹਨਾਂ ਨੂੰ ਹੈਲਪ ਕਰ ਸਕਾਂ। ਵੈਸੇ ਤਾਂ ਮੈਂ ਦੇਖਾਂ ਵੀ ਛਿੰਦਾ ਛੋਟਾ ਹੁੰਦੇ ਤੋਂ ਹੀ ਐਕਟਿਵ ਸੀਗਾ। ਤੁਸੀਂ ਅਕਸਰ ਤੌਰ 'ਤੇ ਦੇਖਿਆ ਹੋਣਾ, ਮੈਂ ਵੀ ਉਹਦੀਆਂ ਸਟੋਰੀਆਂ ਸਟੂਰੀਆਂ ਪਾ ਦਿੰਦਾ ਸੀ ਜਾਂ YouTube 'ਤੇ ਉਹਦੀਆਂ ਰੀਲਾਂ ਰੂਲਾਂ ਵਾਇਰਲ ਹੋ ਜਾਂਦੀਆਂ ਸੀ। ਉਹ ਸ਼ੁਰੂ ਤੋਂ ਇੱਦਾਂ ਦੇ ਡਰਾਮੇ ਕਰਨੇ, ਉਹ ਐਕਟਿਵ ਰਹਿੰਦਾ ਸੀਗਾ, ਬਹੁਤ ਹੈਲਥੀ ਸੀਗਾ ਔਰ ਜੇ ਕੈਮਰਾ ਤੁਸੀਂ ਔਨ ਕਰ ਲਓ ਤਾਂ ਬਹੁਤ ਐਕਟਿਵ ਹੋ ਕੇ ਚੀਜ਼ਾਂ ਕਰਦਾ ਸੀਗਾ। ਬਟ ਜੈਨੂਅਨਲੀ ਹਲੇ ਸਾਡਾ ਕੋਈ ਪਲਾਨ ਨਹੀਂ ਸੀ ਉਹਨੂੰ ਕਿ ਅਸੀਂ ਹੁਣੇ ਹੀ ਉਹਨੂੰ ਲੈ ਕੇ ਆਉਣਾ ਵਾ। ਜਦੋਂ ਅਸੀਂ ਅਰਦਾਸ ਕਰਾਂ ਫਿਲਮ ਕੈਨੇਡਾ ਸ਼ੂਟ ਕਰ ਰਹੇ ਸੀ, ਉਸ ਵਕਤ ਉਹ 'ਚ ਬੱਚਿਆਂ ਦਾ ਰੋਲ ਸੀਗਾ, ਇੱਕ ਛੋਟੇ ਬੱਚੇ ਦਾ ਰੋਲ ਸੀ ਤੇ ਰੌਣੀ ਸਾਹਿਬ ਦੇ ਪੋਤੇ ਦਾ ਰੋਲ ਸੀਗਾ ਉਹ। ਤੇ ਉਹਦੇ ਲਈ ਅਸੀਂ ਕਾਫੀ ਫਾਈਂਡ ਆਊਟ ਕੀਤਾ, ਕਈ ਆਡੀਸ਼ਨਸ ਕੀਤੇ। ਉਹ ਕਰੈਕਟਰ ਸੀਗਾ ਝੰਡਾ, ਤੇ ਉਹਨੂੰ ਝੰਡਾ ਕਹਿੰਦੇ ਸੀ, ਉਹ ਕਹਿੰਦਾ ਝੰਡਿਆ ਕਿੱਦਾਂ ਹੈ। ਤੇ ਉਹ ਬੱਚਾ ਸਾਨੂੰ ਕੋਈ ਉੱਥੇ ਸਿਲੈਕਟ ਨਹੀਂ ਹੋਇਆ। ਇੱਕ ਬੱਚਾ ਸਿਲੈਕਟ ਹੋਇਆ ਸੀ, ਉਹਦੇ ਜੂੜਾ ਨਹੀਂ ਸੀ। ਤੇ ਸਾਨੂੰ ਇੱਦਾਂ ਸੀ ਕਿ ਉਹ ਕਿਰਦਾਰ ਅਸੀਂ ਸਰਦਾਰ ਹੀ ਦਿਖਾਉਣਾ ਸੀਗਾ। ਤੇ ਘਰੇ ਬੈਠੇ ਗੱਲਾਂ ਕਰੀਏ ਤੇ ਛਿੰਦਾ ਕਹਿੰਦਾ ਮੇਰਾ ਵੀ ਆਡੀਸ਼ਨ ਲਓ। ਤੇ ਮੈਂ ਕਿਹਾ ਯਾਰ ਇਹਦਾ ਆਡੀਸ਼ਨ ਨਾ ਬਾਹਰ ਜਾ ਕੇ ਲਓ, ਇੱਥੇ ਤਾਂ ਇਹਨੇ ਆਡੀਸ਼ਨ ਵਧੀਆ ਕਰ ਦੇਣਾ। ਹਾਸੇ ਮਜ਼ਾਕ 'ਚ ਉਹਦਾ ਅਸੀਂ ਆਡੀਸ਼ਨ ਕੀਤਾ ਤੇ ਉਹਦਾ ਆਡੀਸ਼ਨ ਬਹੁਤ ਅੱਛਾ ਹੋਇਆ। ਤੇ ਮੈਂ ਹਲੇ ਵੀ ਡਬਲ ਮਾਈਂਡਡ ਸੀ, ਕਿਉਂਕਿ ਮੈਂ ਕਿਹਾ ਯਾਰ ਇਹ ਆਪਣੇ ਵਿੱਚ ਤਾਂ ਬੜਾ ਖੁੱਲ੍ਹ ਕੇ ਕਰ ਰਿਹਾ। ਤੇ ਮੈਨੂੰ ਬਲਜੀਤ ਭਾਜੀ ਕਹਿੰਦੇ ਜਦੋਂ ਆਪਾਂ ਸ਼ੂਟ ਕਰਨ ਜਾਣਾ ਉਦੋਂ ਵੀ ਤਾਂ ਆਪਾਂ ਹੀ ਆ, ਕਹਿੰਦੇ ਵੀ ਉੱਥੇ ਕਿਹੜਾ ਕੋਈ ਹੋਰ ਆ, ਕਹਿੰਦੇ ਇਹਨੂੰ ਕਰਾਉਣਾ ਈਜ਼ੀ ਹੋਊਗਾ, ਕੁਛ ਕਹਿਣਾ ਸਮਝਾਉਣਾ, ਕਿ ਇੱਥੇ ਦੇ ਬੱਚਿਆਂ ਨੂੰ ਕਰਾਉਣਾ ਬਹੁਤ ਔਖਾ ਹੋ ਜਾਂਦਾ ਕੈਨੇਡਾ 'ਚ ਕਈ ਵਾਰੀ। ਤੇ ਉਹ ਫਿਲਮ 'ਚ ਉਹਨੇ ਰੋਲ ਕੀਤਾ ਤਾਂ ਉਹ ਰੋਲ ਟੱਚਵੁੱਡ ਲੋਕਾਂ ਨੇ ਸਾਰਿਆਂ ਨੇ ਪਸੰਦ ਕੀਤਾ, ਇੰਨਾ ਵਧੀਆ ਨਿਕਲ ਗਿਆ। ਉਸ ਤੋਂ ਬਾਅਦ ਫਿਰ ਹੌਸਲੇ ਵੇਲੇ ਦਲਜੀਤ ਉਹਨਾਂ ਨੇ ਕਹਿਤਾ ਕਿ ਯਾਰ ਸਾਨੂੰ ਹੌਸਲੇ ਕਰੈਕਟਰ ਲਈ ਛਿੰਦਾ ਚਾਹੀਦਾ ਵਾ, ਉਹ ਹੋ ਗਿਆ। ਉਸ ਤੋਂ ਬਾਅਦ ਸਾਨੂੰ ਲੱਗਿਆ ਕਿ ਯਾਰ ਹਾਂ ਉਹ ਫਿਲਮ ਦੇ ਵਿੱਚ ਵੱਡਾ ਰੋਲ ਸੀ, ਸਾਨੂੰ ਲੱਗਿਆ ਕਿ ਉਹਨੇ ਠੀਕ ਕੀਤਾ। ਤੇ ਤਾਂ ਇਹ ਭਾਜੀ ਹੋਣੀ ਤਾਂ ਇਸ ਫਿਲਮ ਨੂੰ ਲੈ ਕੇ ਹੀ ਇਹ ਆਏ ਸੀਗੇ ਕਿ ਅਸੀਂ ਸ਼ਿੰਦੇ ਲਈ ਉਹ ਲਿਖੀ ਆ ਤੇ ਛਿੰਦਾ ਹੀ ਲੈਣਾ।
ये अपने क्राफ्ट पे आपको यकीन हो तो आप कर सकते हैं, सीधी सी बात है। मतलब अगर आपको अपने काम पे भरोसा है, अपने क्राफ्ट पे भरोसा है तो क्यों नहीं कर सकते? मतलब कल को अगर मुझे प्रोस्थेटिक्स दे के मेकअप करके मुझे दादी का भी रोल मिले, मैं तो मतलब क्यों नहीं करूँगी? मतलब ये तो क्राफ्ट की बात है।
इसका उम्र से कोई लेना देना नहीं है, राइट? और जहाँ तक punjab में, जैसे इन्होंने भी मुझसे सेम सवाल पूछा कि मैंने बड़े बड़े शोज, सीरियल्स किए हैं ऑल that, अब मैं punjab में डेब्यू कर रही हूँ। I think अब काफ़ी हद तक जो लाइंस हैं ना, वो मिट गई हैं। अब it's Indian cinema, अब Punjabi cinema, Tamil cinema, Telugu cinema, Bollywood ये नहीं है।
ਬੱਚੇ ਸਕੂਲ ਜਾਂਦੇ ਨੇ, ਸਕੂਲੋਂ ਹਿੰਦੀ ਹੁੰਦੀ ਸਿੱਖ ਕੇ ਘਰੇ ਵਾਪਸ ਆਉਂਦੇ ਨੇ। ਘਰੇ ਆ ਕੇ ਉਹਨਾਂ ਦੇ ਦਾਦਾ ਜੀ ਉਹਨੂੰ ਬੋਲ ਰਹੇ ਹੁੰਦੇ, "ਕੈਸਾ ਰਹਾ ਸਕੂਲ, ਕਿਆ ਚੱਲ ਰਹਾ ਹੈ?" ਆਪਾਂ ਬਚਪਨ ਤੋਂ ਹੀ ਗਲਤ ਚੀਜ਼ਾਂ ਕਈ ਸਿੱਖਦੇ ਹਾਂ। ਬੱਚਾ ਤੋਤਲਾ ਬੋਲਦਾ, "ਹਾਂਜੀ ਪਾਪਾ", ਆਪਾਂ ਵੀ ਹਾਂਜੀ ਮਿਲੇ ਗੁੱਲੂ ਗੁੱਲੂ ਗੁੱਲੂ। ਯਾਰ, ਤੁਸੀਂ ਤਾਂ ਠੀਕ ਹੋ, ਤੁਸੀਂ ਕਿਉਂ ਤੋਤਲੇ ਹੋ? ਤੁਸੀਂ ਉਹਨੂੰ ਸਹੀ ਸਿਖਾਉਣਾ ਕਿ ਤੁਸੀਂ ਗਲਤ ਸਿੱਖਣਾ ਵਾ? ਤੁਸੀਂ ਉਹਨੂੰ, ਉਹ ਬੱਚਾ ਅੜਕ ਕੇ ਡਿੱਗਦਾ ਥੱਲੇ, ਉਹ ਤੁਸੀਂ ਉਹੀ ਕੀੜੀ ਦਾ ਆਟਾ ਡੁੱਲ ਗਿਆ ਫਲਾਣ, ਉਹਨੂੰ ਦੱਸੋ ਵੀ ਤੇਰਾ ਪੈਰ ਵੱਜਿਆ ਪੁੱਤਰ, ਤੂੰ ਤਾਂ ਡਿੱਗ ਪਿਆ, ਤੇਰੀ ਮਿਸਟੇਕ ਹੈ। ਆਪਾਂ ਉਹਨੂੰ ਗਾਈਡ ਕਈ ਵਾਰੀ ਰੋਂਗ ਕਰਦੇ ਹਾਂ ਸ਼ੁਰੂ ਤੋਂ, ਕਿਉਂਕਿ ਬੱਚੇ ਨੂੰ ਜਿਵੇਂ ਸਿਖਾਵਾਂਗੇ ਉਹਨੇ ਉਵੇਂ ਹੀ ਚੱਲ ਪੈਣਾ ਵਾ। ਸੋ ਇਹਦੇ 'ਚ ਪੰਜਾਬੀ ਹਿੰਦੀ ਵਾਲੇ ਪੈਟਰਨ ਦੇ ਵਿੱਚ ਮੈਂ ਸਾਰੇ ਮਾਂ ਪਿਓ ਨੂੰ ਰਿਕੁਐਸਟ ਕਰਦਾ ਕਿ ਤੁਹਾਡੀ ਗਲਤੀ ਆ, ਤੁਹਾਡੀ ਗਲਤੀ ਆ। ਔਰ ਖਾਸ ਕਰਕੇ ਜਿਹੜੇ ਆਪਾਂ ਮੋਹਾਲੀ ਏਰੀਏ ਦੇ ਵਿੱਚ ਰਹਿੰਦੇ ਆ, ਚੰਡੀਗੜ੍ਹ ਨਿਆਣੇ ਪੜ੍ਹਦੇ ਆ ਜਾਂ ਮੋਹਾਲੀ ਦੇ ਕਈ ਵਧੀਆ ਸਕੂਲਾਂ 'ਚ ਨਿਆਣੇ ਪੜ੍ਹਦੇ ਨੇ, ਘਰਾਂ ਦੇ ਵਿੱਚ ਛੋਟੂ ਕੰਮ ਕਰਦੇ ਆ ਜਾਂ ਹੋਰ ਕਰਦੇ ਆ, ਸਾਰੇ ਬੰਦੇ, ਇੱਕ ਛੋਟੂ ਤੁਹਾਡੇ ਘਰ 'ਚ ਕੰਮ ਕਰਦਾ ਹੁੰਦਾ, ਉਹਨੇ 15 ਜਣੇ ਹਿੰਦੀ ਬੋਲਣ ਲਾਏ ਹੁੰਦੇ ਨੇ, "ਅਰੇ ਪਾਣੀ ਕਾ ਗਲਾਸ ਲੈ ਕੇ ਆਓ, ਇਹ ਕਰੋ, ਉਹ ਕਰੋ।" ਯਾਰ, ਤੁਸੀਂ ਮਤਲਬ ਆਪ ਤਾਂ ਉਹਨੂੰ ਇੱਕ ਨੂੰ ਨਹੀਂ ਸਿਖਾ ਸਕਦੇ ਤੁਸੀਂ। ਸੋ ਇਹ ਆਪਣੀ ਮਿਸਟੇਕ ਹੈ ਜੀ।
ਪਿੱਛੇ ਜਾ ਵੜੀਏ ਨਾ ਆਪਾਂ, ਤੇ ਇੱਕ ਬਲੈਤੀ ਬਾਬੂ ਫਿਲਮ ਆਈ ਸੀ, ਉਹਦੇ ਚ ਲੰਬੂ ਸੀਗਾ, ਪੰਜਾਬੀ ਸੀ, ਤੇ ਮੇਹਲ ਮਿੱਤਰ ਸਾਹਿਬ ਨੇ ਉਹ ਪ੍ਰੋਡਿਊਸ ਕੀਤੀ ਸੀ। ਨਾਨਕ ਨਾਮ ਜਹਾਜ਼ ਹੈ, ਸੁਨੀਲ ਦੱਤ, ਪੁੱਤ ਜੱਟਾਂ ਦੇ, ਸ਼ਤਰੂਘਨ ਸਿਨਹਾ, Dharmendra ਸਾਹਿਬ ਵੀ ਸ਼ੁਰੂ ਤੋਂ ਹੀ ਰਿਹਾ। ਔਰ ਪੰਜਾਬੀ ਗਾਣੇ ਆ ਜਿਹੜੇ, ਜੱਟ ਜਮਲਾ ਪਗਲਾ ਦੀਵਾਨਾ, ਸੁਹਾਗ 'ਚ ਸ਼ਸ਼ੀ ਕਪੂਰ ਵਰਗੇ ਉਹ ਮਗਰ ਭੰਗੜੇ ਵਾਲੇ ਫਿਰਦੇ, ਤੇ ਤੇਰੀ ਰੱਬ ਨੇ ਬਣਾਤੀ ਜੋੜੀ, ਹੈ ਨਾ? ਇਹ ਸ਼ੁਰੂ ਤੋਂ ਹੀ ਆ। ਪਿੱਛੇ ਜਿੰਨੀਆਂ ਮਰਜ਼ੀ ਪੁਰਾਣੀਆਂ ਫਿਲਮਾਂ ਜਾ ਵੜੋ, ਪੰਜਾਬੀ ਗਾਣਾ ਹੁੰਦਾ ਹੀ ਹੁੰਦਾ ਸੀ ਔਰ ਹਿੱਟ ਹੁੰਦਾ ਸੀ। ਔਰ ਸ਼ੁਰੂ ਤੋਂ ਹੀ ਸਾਰਿਆਂ ਦੇ ਅੰਦਰ ਇਹ ਰਿਹਾ ਵੀ ਯਾਰ punjab 'ਚ ਫਿਲਮ ਜ਼ਰੂਰ ਕੀਤੀ ਜਾਵੇ। ਲੰਬੂ ਉਦੋਂ ਸੁਪਰਸਟਾਰ ਸੀ, ਉਹਨੇ ਕੀਤੀ ਬਲੈਤੀ ਬਾਬੂ। ਉਸਤਾਦ ਜੀ, ਉਹ ਤਾਂਗੇ ਵਾਲੇ ਦਾ ਰੋਲ ਸੀ ਉਹਦਾ, ਮੈਨੂੰ ਥੋੜ੍ਹੀ ਜਿਹੀ ਯਾਦ ਆ, ਮੇਰੀ ਦੇਖੀ ਹੋਈ ਆ, ਸਾਡੇ ਅਮਰ ਸਿਨੇਮੇ 'ਚ ਲੱਗੀ ਸੀ। ਸੋ ਇਹ ਸ਼ੁਰੂ ਤੋਂ ਹੀ ਆ, ਇਹ ਹੁਣ ਨਹੀਂ ਆਉਣ ਕਰਨ ਲੱਗੇ ਜਾਂ ਉਵੇਂ ਨਹੀਂ, ਸਾਰਿਆਂ ਦੇ ਮਨ 'ਚ ਇੱਕ ਚਾਅ ਰਹਿੰਦਾ। ਜਿਵੇਂ ਆਪਣੇ ਵੀ ਕਈ ਵਾਰੀ ਹੁੰਦਾ ਵੀ ਯਾਰ ਹਿੰਦੀ ਕਰੀਏ ਕੋਈ, ਵੀ ਹਿੰਦੀ 'ਚ ਥੋੜ੍ਹਾ ਜਿਹਾ, ਜਿਵੇਂ ਸਾਊਥ ਵਾਲਾ ਆ ਗਿਆ, ਪੁਸ਼ਪਾ ਆਈ ਤਾਂ ਉਦੋਂ ਐਂ ਵੀ ਹੁੰਦਾ ਸੀ ਵੀ ਯਾਰ ਪੁਸ਼ਪਾ ਟਾਈਪ ਵੀ ਕੀਤੀ ਜਾਵੇ ਕੋਈ, ਇੱਦਾਂ ਹੀ ਆ। ਮਿਠਨ ਚੱਕਰਵਰਤੀ, ਮਿਠਨ ਚੱਕਰਵਰਤੀ ਵੀ ਆਇਆ ਸੀ, ਵੇਖ ਲਾ ਪੰਜਾਬੀ ਫਿਲਮ, ਮੌਜਾਂ ਦੁਬਈ ਦੀਆਂ।